ਲਓ ਜੀ, ਬਰੈਂਪਟਨ ਤੋਂ ਲੰਡਨ ਨੂੰ ਜਾ ਰਹੇ ਸੀ। ਬਰੈਂਪਟਨ ਤੋਂ ਲੰਡਨ ਹੈਗਾ ਤਕਰੀਬਨ 150, 175 ਕਿਲੋਮੀਟਰ। ਰਸਤੇ ਵਿੱਚ ਕੌਫੀ ਕੂਫੀ ਪੀਣ ਲਈ ਰੋਡ ਤੇ ਰੁਕੇ ਸੀ। ਇਹ ਹੈ ਢਾਬਾ, ਕੈਨੇਡਾ ਦੇ ਢਾਬੇ ਇੱਦਾਂ ਹੁੰਦਾ ਰੋਡ ਤੇ। ਤੇ ਆਹ ਢਾਬਾ ਹੈ ਜੀ, ਸਬਵੇ, ਟਿਮ ਹੌਰਟਨ, ਮਾਰਕੀਟ ਹੈ। ਹੁਣ ਅੰਦਰ ਚੱਲ ਕੇ ਤੁਹਾਨੂੰ ਢਾਬਾ ਦਿਖਾਉਂਦੇ ਆ ਅੰਦਰ ਚੱਲ ਕੇ। ਗੁਰਿੰਦਰ ਆਪਦੀ ਮੰਮੀ ਨੂੰ ਖਿੱਚੀ ਜਾਂਦਾ, ਕਹਿੰਦਾ ਤੈਨੂੰ ਕੈਨੇਡਾ ਦਾ ਢਾਬਾ ਦਿਖਾਉਣਾ। ਚਲੋ ਜੀ, ਚਲੋ ਬਈ।
ਔਨ ਰੂਟ ਕਹਿੰਦੇ ਨੇ ਇਹਨੂੰ।
ਔਨ ਰੂਟ ਢਾਬਾ।
ਵੀ ਰੋਡ ਉੱਪਰ। ਇੱਥੇ ਸਾਰੇ ਬ੍ਰਾਂਡ ਦੇ ਖਾਣ ਪੀਣ ਹੁੰਦਾ ਸਾਰੇ।
ਇੱਥੇ ਲੱਤਾਂ ਵੀ ਦੱਬਦਾ ਗੁਰਿੰਦਰ।
ਇਹ ਢਾਬੇ ਦਾ ਅੰਦਰਲਾ ਦ੍ਰਿਸ਼ ਆ ਗਿਆ ਜੀ। ਇੱਧਰ ਆਰਡਰ ਹੁੰਦੇ ਨੇ। ਔਨ ਰੂਟ ਢਾਬਾ ਕਹਿੰਦੇ ਨੇ ਇਹਨੂੰ।
ਫ੍ਰੀ ਵਾਲੇ ਚ ਤਾਂ ਕਰਾਂਗੇ।
ਇਹ ਢਾਬੇ ਦੇ ਵਿੱਚ ਮਸ਼ੀਨਾਂ ਲੱਗੀਆਂ ਹੋਈਆਂ ਜੀ ਕੈਸ਼ ਲੈਣ ਲਈ। ਕੀ ਕਰਾਉਣਾ ਵੀ?
ਕਿਹਨੂੰ?
ਕਿਹੜੀ ਕੌਫੀ ਪੀਓਗੇ?
ਕੀ ਹੁੰਦਾ?
ਸਤਿੰਦਰ ਕਹਿੰਦਾ ਸਬਵੇ ਖਾਣਾ ਨਾਲ ਟਿਮ ਹੌਰਟਨ। ਹਾਂ ਬਈ, ਕੀ ਪੀਣਾ ਹੈ?
ਮੈਂ ਟਿਮ ਹੌਰਟਨ।
ਟਿਮ? ਕਿਹੜੀ? French vanilla.
French vanilla.
French vanilla India ਤੋਂ ਪੀਂਦੇ ਹੁੰਦੇ ਨੇ ਇੱਥੇ ਆ ਕੇ ਸਾਰੇ।
ਹੋਰ ਫਿਰ ਮੈਨੂੰ ਪਤਾ ਨਹੀਂ ਲੱਗਦਾ।
ਤੁਸੀਂ ਆਪਣਾ ਆਰਡਰ ਇਸ ਸਕਰੀਨ ਤੋਂ ਵੀ ਕਰ ਸਕਦੇ ਹੋ। ਜੇ ਤੁਸੀਂ ਡਰਾਈਵਿੰਗ ਕਰਦੇ ਕਰਦੇ ਥੱਕ ਗਏ, ਲੰਬਾ ਸਫ਼ਰ ਹੈ, ਤਾਂ ਤੁਹਾਨੂੰ ਲੱਤਾਂ ਘੁੱਟਣ ਵਾਸਤੇ ਆਹ ਪਈਆਂ ਨੇ ਜੀ ਸੀਟਾਂ ਇੱਥੇ। ਆਰਾਮ ਕਰੋ, ਇਹਦੇ ਵਿੱਚ ਡਾਲਰ ਪਾਓ ਤੇ ਆਪਣੀ ਮੁੱਠੀ ਚਾਪੀ ਕਰਵਾਓ। ਆਹ ਪਈਆਂ ਨੇ ਜੀ। ਸੋ ਹੁਣ ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ ਰੋਡ ਤੇ ਜਾ ਕੇ। ਇਹ ਹੈ ਢਾਬਾ ਔਨ ਰੋਡ, ਬਰੈਂਪਟਨ ਤੋਂ ਲੰਡਨ ਜਾ ਰਹੇ ਸੀ, ਰਸਤੇ ਵਿੱਚ ਤੁਹਾਨੂੰ ਦਿਖਾਇਆ। ਅੱਗੇ ਚੱਲ ਕੇ ਲੰਡਨ ਵੀ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ।